ਮੋਗਾ ਜ਼ਿਲ੍ਹਾ ਦੇ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਰਣਸੀਂਹ ਕਲਾਂ ਦੀ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਸਮੂਹ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪਿੰਡ ਦੀ ਨਕਸ਼ ਨੁਹਾਰ ਨੂੰ ਕੁਝ ਅਜਿਹਾ ਬਦਲਿਆ ਹੈ ਕਿ ਪਿੰਡ ਦੇਸ਼ ਦਾ ਪਹਿਲਾ ਅਜਿਹਾ ਪਿੰਡ ਬਣ ਚੁੱਕਿਆ ਹੈ ਜਿਸ ਦੇ ਵਿੱਚ ਨਾ ਕੋਈ ਨਾਲੀ ਹੈ ਅਤੇ ਨਾ ਹੀ ਕੋਈ ਕੱਚੀ ਸੜਕ ਦੇਖਣ ਨੂੰ ਇੱਥੇ ਮਿਲਦੀ ਹੈ। ਇਸ ਪਿੰਡ ਦੇ ਛੱਪੜ ਨੂੰ ਵੀ ਸੁੰਦਰ ਝੀਲ ਦਾ ਰੂਪ ਦਿੱਤਾ ਗਿਆ। ਇਸ ਪਿੰਡ ਦੇ ਵਿੱਚ ਨੌਜਵਾਨਾਂ ਅਤੇ ਬਜ਼ੁਰਗਾਂ ਦੇ ਲਈ ਇੱਕ ਵੱਡੀ ਲਾਇਬ੍ਰੇਰੀ ਬਣਾਈ ਗਈ ਹੈ, ਜਿੱਥੇ ਹਰ ਤਰ੍ਹਾਂ ਦੀਆਂ ਕਿਤਾਬਾਂ ਰੱਖੀਆਂ ਹੋਈਆਂ ਨੇ ਤੇ ਇਸ ਲਾਇਬ੍ਰੇਰੀ ਦਾ ਉਦਘਾਟਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੀਤਾ ਗਿਆ ਸੀ। ਉੱਥੇ ਹੀ ਇਸ ਪਿੰਡ ਦੇ ਵੱਲੋਂ ਇੱਕ ਅਜਿਹਾ ਉਪਰਾਲਾ ਵੀ ਕੀਤਾ ਗਿਆ ਹੈ, ਜਿੱਥੇ ਲੋਕਾਂ ਨੂੰ ਇਹ ਕਿਹਾ ਗਿਆ ਹੈ ਕਿ ਕੂੜਾ ਉਹਨਾਂ ਕੋਲ ਲੈ ਕੇ ਆਓ ਤੇ ਬਦਲੇ ਵਿੱਚ ਪੈਸੇ ਲੈ ਕੇ ਜਾਓ। ਇਸ ਪਿੰਡ ਦੇ ਇਸ ਬਦਲਾਅ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਮਿੰਟੂ ਨੇ ਦੱਸਿਆ ਹੈ ਕਿ ਸਾਡਾ ਪਿੰਡ ਰਣਸੀਂਹ ਕਲਾਂ ਦੇਸ਼ ਦਾ ਇੱਕ ਅਜਿਹਾ ਪਿੰਡ ਹੈ ਜਿੱਥੇ ਸਾਰੇ ਪਿੰਡ ਨੇ ਮਿਲ ਕੇ ਪਿੰਡ ਲਈ ਲਾਇਬ੍ਰੇਰੀ ਬਣਾਈ ਹੈ, ਜਿੱਥੇ ਹਰ ਵਰਗ ਦੇ ਲੋਕ ਆਉਂਦੇ ਨੇ, ਜਿੱਥੇ ਅਸੀਂ ਕਿਹਾ ਹੈ ਕਿ ਲਾਇਬ੍ਰੇਰੀ ਵਿੱਚ ਪੜ੍ਹਨ ਦੇ ਲਈ ਆਓ ਅਤੇ ਇਨਾਮ ਲੈ ਕੇ ਜਾਓ ਅਤੇ ਪਿੰਡ ਦੇ ਛੱਪੜ ਨੂੰ ਝੀਲ ਦਾ ਰੂਪ ਦਿੱਤਾ ਹੈ ਅਤੇ ਸੈਰ ਕਰਨ ਦੇ ਲਈ ਟਰੈਕ ਬਣਾਏ ਹੋਏ ਨੇ। ਸਾਰੇ ਪਿੰਡ ਦੀਆਂ ਨਾਲੀਆਂ ਨੂੰ ਖਤਮ ਕਰਕੇ ਸਾਰੇ ਪਿੰਡ ਦੀਆਂ ਸੜਕਾਂ ਨੂੰ ਪੱਕਾ ਕੀਤਾ ਗਿਆ ਅਤੇ ਪਿੰਡ ਦੇ ਗੰਦੇ ਪਾਣੀ ਨੂੰ ਟਰੀਟ ਕਰਕੇ ਖੇਤਾਂ ਦੇ ਵਿੱਚ ਵਰਤਿਆ ਜਾਂਦਾ ਹੈ। ਇਸ ਹਾਈਟੈਕ ਪਿੰਡ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਸੁਣੋ ਉਹਨਾਂ ਨੇ ਹੋਰ ਕੀ ਕੁਝ ਦੱਸਿਆ।
ਹਾਂ, ਬਿਲਕੁਲ ਜੀ, ਰਣਸੀਂਹ ਕਲਾਂ ਨੇ ਜਿਹੜਾ ਵਿਕਾਸ ਦਾ ਫੁੱਲ ਨੂੰ ਖਿੜਾਇਆ, ਜੋ ਉਹਦੀ ਖੁਸ਼ਬੂ ਪੂਰੇ ਦੇਸ਼ ਦੇ ਵਿੱਚ ਫੈਲ ਰਹੀ ਹੈ, ਕਿਉਂਕਿ ਰਣਸੀਂਹ ਕਲਾਂ ਨੇ ਉਹ ਕੰਮ ਕੀਤੇ ਆ ਜਿਹੜੇ ਕੰਮ ਹਜੇ ਤੱਕ ਸਾਡੇ ਦੇਸ਼ ਦੇ ਵਿੱਚ ਨਹੀਂ ਹੋਏ ਸੀ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਜੇ ਤੱਕ ਅਸੀਂ ਗਲੀਆਂ ਨਾਲੀਆਂ ਦਾ ਕੰਮ ਹੀ ਨਹੀਂ ਕੰਪਲੀਟ ਕਰ ਪਾਏ ਤੇ ਰਣਸੀਂਹ ਕਲਾਂ ਇੱਕ ਦੇਸ਼ ਦਾ ਪਹਿਲਾ ਪਿੰਡ ਬਣਿਆ ਕਿ ਜਿਹਨੇ ਗਲੀਆਂ ਨਾਲੀਆਂ ਦੇ ਕੰਮ ਨੂੰ ਜਿਹੜਾ ਖਤਮ ਕੀਤਾ। ਔਰ ਸਾਡੇ ਲਈ ਖੁਸ਼ੀ ਵਾਲੀ ਗੱਲ ਆ, ਜਿਹੜੀ ਦੁਨੀਆ ਲਈ, ਲੋਕਾਂ ਲਈ ਜਾਂ ਸਮਾਜ ਲਈ ਸਮੱਸਿਆ, ਉਹ ਸਾਡੇ ਲਈ ਵਰਦਾਨ ਆ, ਕਿਉਂਕਿ ਗੰਦਾ ਪਾਣੀ ਸਾਡੇ ਸਮਾਜ ਲਈ, ਸਾਡੇ ਪਿੰਡਾਂ ਵਿੱਚ ਜਿਹੜਾ ਵਰਦਾਨ ਦੀ ਥਾਂ ਤੇ ਅੱਜ ਵਿਨਾਸ਼ਕਾਰ ਬਣਿਆ ਹੋਇਆ ਤੇ ਉਹ ਸਮੱਸਿਆ ਸਾਡੇ ਲਈ, ਉਹ ਰਣਸੀਂਹ ਕਲਾਂ ਨੇ ਉਹ ਵਿਨਾਸ਼ਕਾਰੀ ਨੂੰ ਅੱਜ ਵਰਦਾਨ ਦੇ ਰੂਪ 'ਚ ਵਰਤ ਰਹੇ ਆ ਕਿ ਅਸੀਂ ਗੰਦੇ ਪਾਣੀ ਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲਾਇਆ ਔਰ ਜਿੱਥੇ ਬੂੰਦ ਬੂੰਦ ਪਾਣੀ ਦੀ ਟਰੀਟ ਹੁੰਦੀ ਹੈ, ਟਰੀਟ ਹੋਣ ਤੋਂ ਬਾਅਦ ਉਹ 100 ਏਕੜ ਖੇਤੀ ਉਹਦੇ ਨਾਲ ਕੀਤੀ ਜਾਂਦੀ ਹੈ। ਇਹ ਵੀ ਦੇਸ਼ ਦਾ ਪਹਿਲਾ ਪਿੰਡ ਆ ਔਰ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹੜਾ ਪਿੰਡ ਨਾਲੀਆਂ ਤੋਂ ਮੁਕਤ ਹੋ ਚੁੱਕਿਆ, ਜਿੱਥੇ ਨਾਲੀ ਨਹੀਂ ਕੋਈ ਦੇਖਣ ਨੂੰ ਮਿਲੇਗੀ। ਇਹ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹੜਾ ਪਿੰਡ ਦੀਆਂ ਸਾਰੀਆਂ ਗਲੀਆਂ 100% ਜਿਹੜੀਆਂ ਪੱਕੀਆਂ, ਸਾਡੇ ਪਿੰਡ ਦੇ ਵਿੱਚ ਕੋਈ ਕੱਚੀ ਗਲੀ ਨਹੀਂ। ਜੇ ਕੋਈ ਕੱਚੀ ਗਲੀ ਦਿਖਾਵੇਗਾ, ਅਸੀਂ ਉਹਨੂੰ ਇਨਾਮ ਦੇਵਾਂਗੇ। ਉਵੇਂ ਰਣਸੀਂਹ ਕਲਾਂ ਦੇ ਜਿਹੜੇ ਗੰਦੇ ਛੱਪੜ ਸੀ, ਉਹਨਾਂ ਗੰਦੇ ਛੱਪੜਾਂ ਨੂੰ ਸੁੰਦਰ ਝੀਲਾਂ ਦੇ ਵਿੱਚ ਤਬਦੀਲ ਕੀਤਾ। ਜਿੱਥੇ ਗੰਦੇ ਪਾਣੀ ਦੀ ਬਦਬੂ ਆਉਂਦੀ ਸੀ, ਅੱਜ ਉੱਥੇ ਫੁੱਲਾਂ ਦੀ ਖੁਸ਼ਬੂ ਆ ਰਹੀ ਹੈ ਸੁੰਦਰ ਝੀਲਾਂ ਦੇ ਵਿੱਚੋਂ ਤੇ ਉਹਦੇ ਵਿੱਚ ਕਿਸ਼ਤੀਆਂ ਛੱਡੀਆਂ ਹੋਈਆਂ, ਜਿੱਥੇ ਲੋਕ ਕਿਸ਼ਤੀਆਂ ਦੇ ਵਿੱਚ ਬੈਠ ਕੇ ਆਨੰਦ ਲੈਂਦੇ ਆ। ਉਵੇਂ ਹੀ ਰਣਸੀਂਹ ਕਲਾਂ ਨੇ ਜਿੱਥੇ ਗੰਦਗੀ ਦੇ ਢੇਰ ਸੀ, ਰੂੜੀਆਂ ਦੇ ਢੇਰ ਸੀ, ਗੰਦਗੀ ਦੇ ਕਚਰੇ ਦੇ ਢੇਰ ਸੀ, ਉੱਥੇ ਖੂਬਸੂਰਤ ਪਾਰਕ ਬਣਾਏ ਆ, ਉੱਥੇ ਵੀ ਅੱਜ ਫੁੱਲਾਂ ਦੀ ਜਿਹੜੀ ਖੁਸ਼ਬੂ ਤੇ ਮਹਿਕ ਆਉਂਦੀ ਆ। ਉਵੇਂ ਹੀ ਅਸੀਂ ਇੱਕ ਖੂਬਸੂਰਤ ਰਣਸੀਂਹ ਕਲਾਂ ਦੇ ਵਿੱਚ ਸਿੱਖਾਂ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਲਾਇਬ੍ਰੇਰੀ ਬਣਾਈ ਆ, ਜਿੱਥੇ ਇੱਕ ਨਵੀਂ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਹੈ, ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ। ਅਸੀਂ ਕਿਤਾਬਾਂ ਪੜ੍ਹਨ ਵਾਲਿਆਂ ਨੂੰ ਰਣਸੀਂਹ ਕਲਾਂ ਪੈਸੇ ਵੀ ਦਿੰਦਾ। ਉਵੇਂ ਹੀ ਅਸੀਂ ਇੱਕ ਨਿਵੇਕਲਾ ਕੰਮ ਹੋਰ ਸ਼ੁਰੂ ਕੀਤਾ ਕਿ ਜਿਹੜਾ ਕੂੜਾ ਅੱਜ ਸਾਡੇ ਸਮਾਜ ਦੀ ਨਹੀਂ, ਪੂਰੀ ਦੁਨੀਆ ਦੀ ਸਮੱਸਿਆ ਬਣਿਆ ਹੋਇਆ ਔਰ ਖਾਸ ਕਰਕੇ ਭਾਰਤ ਦੀ ਸਮੱਸਿਆ ਬਣਿਆ ਹੋਇਆ, ਔਰ ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ, ਜਿੱਥੇ ਕੋਈ ਅਜਨਬੀ ਜੇ ਸਾਡੇ ਦੇਸ਼ ਦੇ ਵਿੱਚ ਘੁੰਮਣ ਫਿਰਨ ਲਈ ਆਉਂਦਾ ਤੇ ਦਿੱਲੀ ਆਉਂਦਾ ਜਦੋਂ, ਉਹਨੂੰ ਸ਼ਾਇਦ ਪਹਿਲਾਂ ਭੁਲੇਖਾ ਪੈਂਦਾ ਕਿ ਬਹੁਤ ਵੱਡੇ ਵੱਡੇ ਪਰਬਤ ਹੈ ਇੱਥੇ, ਪਹਾੜ ਆ, ਪਰ ਜਦੋਂ ਨੇੜੇ ਜਾਂਦਾ, ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਕਿ ਇਹ ਤਾਂ ਗੰਦਗੀ ਦੇ ਢੇਰ ਹੈ, ਇਹ ਤਾਂ ਕੂੜੇ ਦੇ ਢੇਰ ਆ। ਪਰ ਰਣਸੀਂਹ ਕਲਾਂ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜਿਹੜੀਆਂ ਸਮੱਸਿਆ ਹੁੰਦੀਆਂ ਵਿਨਾਸ਼ਕਾਰੀ ਨੂੰ ਵੀ ਉਹ ਵਰਦਾਨ ਬਣਾਉਣ ਦੇ ਵਿੱਚ ਵਿਸ਼ਵਾਸ ਰੱਖਦਾ, ਉਹਨੂੰ ਕਲਾ ਏ ਕਿ ਉਹ ਕਿਸ ਢੰਗ ਦੇ ਨਾਲ ਉਹ ਚੀਜ਼ ਨੂੰ ਵਰਤਣੀ ਆ। ਉਵੇਂ ਰਣਸੀਂਹ ਕਲਾਂ ਨੇ ਕੂੜਾ ਘਰ, ਇੱਕ ਨਿਵੇਕਲਾ ਕੂੜਾ ਘਰ ਬਣਾਇਆ, ਜਿੱਥੇ ਅਸੀਂ ਲੋਕਾਂ ਨੂੰ ਦੱਸਦੇ ਹਾਂ ਕਿ ਕਿਵੇਂ ਕੂੜੇ ਦੀ ਖਾਦ ਬਣਾਈ ਜਾ ਸਕਦੀ ਹੈ, ਕਿਵੇਂ ਪਲਾਸਟਿਕ ਨੂੰ ਰੀਸਾਈਕਲ ਕੀਤਾ ਜਾ ਸਕਦਾ। ਇਹ ਵੀ ਸਾਡੀ ਆਪਣੇ ਆਪ ਦੇ ਵਿੱਚ ਖੂਬਸੂਰਤੀ ਵਾਲੀ ਗੱਲ ਆ ਔਰ ਸ਼ਾਇਦ ਪੂਰੀ ਦੁਨੀਆ ਦੇ ਵਿੱਚੋਂ ਇਹ ਪਹਿਲਾ ਪਿੰਡ ਹੋਵੇ ਜਿੱਥੇ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ ਦੀ ਮੁਹਿੰਮ ਸ਼ੁਰੂ ਕੀਤੀ ਹੋਵੇ, ਕੂੜੇ ਬਦਲੇ ਲੋਕਾਂ ਨੂੰ ਪੈਸੇ ਤੇ ਇਨਾਮ ਦਿੱਤੇ ਜਾਣੇ ਹੋਣ। ਇਹ ਵੀ ਰਣਸੀਂਹ ਕਲਾਂ ਦੀ ਖੂਬਸੂਰਤੀ ਹੈ। ਇਹ ਰਣਸੀਂਹ ਕਲਾਂ ਦੇ ਜਿਹੜੇ ਵਿਲੱਖਣ ਤੇ ਵਿਚਿੱਤਰ ਕੰਮ ਆ, ਉਹ ਅੱਜ ਪੂਰੀ ਦੁਨੀਆ ਦੇ ਵਿੱਚ ਸਲਾਹੇ ਜਾ ਰਹੇ ਆ। ਉਹ ਗੁਲਾਬ ਦੇ ਫੁੱਲ ਦੀ ਖੁਸ਼ਬੂ ਪੂਰੀ ਦੁਨੀਆ ਦੇ ਵਿੱਚ ਫੈਲ ਰਹੀ ਆ ਔਰ ਐਡੇ ਵੱਡੇ ਟੀਵੀ ਚੈਨਲ ਰਣਸੀਂਹ ਕਲਾਂ ਦੇ ਵਿਕਾਸ ਨੂੰ ਦੇਖਣ ਲਈ ਆਪਣੇ ਕੈਮਰੇ ਦੀ ਕਾਲੀ ਅੱਖ ਨਾਲ ਰਣਸੀਂਹ ਕਲਾਂ ਆਉਂਦੇ ਆ। ਤੁਹਾਡੀਆਂ ਟੀਮਾਂ ਵੀ ਅੱਜ ਰਣਸੀਂਹ ਕਲਾਂ ਦੇ ਵਿਕਾਸ ਨੂੰ ਦੇਖਣ ਆਈਆਂ ਤੇ ਦਰਸ਼ਕਾਂ ਤੱਕ ਰਣਸੀਂਹ ਕਲਾਂ ਦੇ ਵਿਕਾਸ ਦੀਆਂ ਤਸਵੀਰਾਂ ਪੇਸ਼ ਕਰਨ ਲਈ ਆਈਆਂ। ਤੁਹਾਡਾ ਮੈਂ ਰਣਸੀਂਹ ਕਲਾਂ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ, ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ।